ਦਿਨ ਚੜ੍ਹਦੇ ਹੀ ਮੋਹਾਲੀ ਦੇ ਏਅਰਪੋਰਟ ਰੋਡ ਤੇ ਵੱਡਾ ਐਕਸੀਡੈਂਟ ਹੋਇਆ ਹੈ। ਤਸਵੀਰਾਂ ਮੇਰੇ ਪਿੱਛੇ ਦੇਖੋਗੇ ਕਿ ਬੜਾ ਹੈਰਾਨ ਕਰ ਦੇਣ ਵਾਲਾ ਹੈ ਪੂਰਾ ਘਟਨਾਕ੍ਰਮ ਹੈ, ਕਿਉਂਕਿ ਏਅਰਪੋਰਟ ਰੋਡ ਦੇ ਉੱਤੇ ਇਹ ਟੈਂਪੂ ਟਰੈਵਲਰ ਜਿਹੜਾ ਸਵੇਰੇ ਤੜਕਸਾਰ ਲਗਭਗ ਸਾਢੇ ਚਾਰ ਵਜੇ ਇਹ ਆ ਰਿਹਾ ਸੀਗਾ ਔਰ ਲਗਭਗ ਦਸ ਤੋਂ ਪੰਦਰਾਂ ਲੋਕ ਇਸ ਟੈਂਪੂ ਟਰੈਵਲਰ ਦੇ ਵਿੱਚ ਵੀ ਸਵਾਰ ਸੀ, ਪਰ ਗਨੀਮਤ ਇਹ ਰਹੀ ਕਿ ਕੋਈ ਵੀ ਜਿਹੜੀ ਕੈਜੁਅਲਟੀ ਜਾਂ ਕਹਿ ਲਈ ਵੀ ਕੋਈ ਇਸ ਤਰੀਕੇ ਦੀ ਘਟਨਾ ਜਿਹੜੀ ਉਹ ਨਹੀਂ ਵਾਪਰੀ। ਦੋ ਜ਼ਖਮੀ ਹੋਏ, ਉਹਨਾਂ ਨੂੰ ਪੁਲਿਸ ਦੀ ਸਹਾਇਤਾ ਦੇ ਨਾਲ ਹਸਪਤਾਲ ਦੇ ਵਿਖੇ ਦਾਖਲ ਕਰਵਾ ਦਿੱਤਾ ਗਿਆ। ਤਾਂ ਹਾਲਾਤ ਬੇਹੱਦ ਹੈਰਾਨ ਕਰ ਦੇਣ ਵਾਲੇ ਨੇ ਕਿ ਪੂਰਾ ਟੈਂਪੂ ਟਰੈਵਲਰ ਜਿਹੜਾ ਹੈ ਉਹ ਏਅਰਪੋਰਟ ਰੋਡ ਦੇ ਉੱਤੇ ਕਿਸ ਤਰੀਕੇ ਦੇ ਨਾਲ ਖਿਲ ਰਿਹਾ, ਟੁੱਟਿਆ, ਕਿਉਂਕਿ ਇਹ ਗੱਡੀ ਪਹਿਲਾਂ ਟੈਕਸੀ ਦੇ ਵਿੱਚ ਵੱਜਦੀ, ਉਸ ਤੋਂ ਬਾਅਦ ਡਿਵਾਈਡਰ ਦੇ ਨਾਲ ਜਾ ਟਕਰਾਉਂਦੀ ਹੈ। ਔਰ ਜਾਣਕਾਰੀ ਜੇਕਰ ਜ਼ਿਕਰ ਕਰੀਏ ਤਾਂ ਮਨਾਲੀ ਤੋਂ ਇਹ ਟੈਂਪੂ ਟਰੈਵਲਰ ਚੰਡੀਗੜ੍ਹ ਵੱਲ ਨੂੰ ਆ ਰਹੀ ਸੀ, ਤਾਂ ਮੋਹਾਲੀ ਦੇ ਏਅਰਪੋਰਟ ਰੋਡ ਦੇ ਉੱਤੇ ਇਹ ਪੂਰਾ ਘਟਨਾਕ੍ਰਮ ਵਾਪਰਦਾ। ਤਾਂ ਪੁਲਿਸ ਤੜਕਸਾਰ ਤੋਂ ਹੀ ਮੌਕੇ ਤੇ ਜਾਂਚ ਪੜਤਾਲ ਕਰ ਰਹੀ ਸੀ। ਸਾਡੇ ਨਾਲ ਏਐਸਆਈ ਧਰਮਪਾਲ ਜੀ ਨੇ। ਧਰਮਪਾਲ ਜੀ, ਕੀ ਹੋਇਆ ਕੀ ਸੀ ਅਸਲ ਦੇ ਵਿੱਚ ਇੱਥੇ, ਕਦੋਂ ਦੀ ਘਟਨਾ ਘਟੀ?
ਇਹ ਸਵੇਰੇ ਸਾਢੇ ਚਾਰ ਵਜੇ ਦੀ ਘਟਨਾ ਜੀ, ਤੇ ਜਿਹੜੀ ਟੈਂਪੋ ਟਰੈਵਲ ਆ ਰਹੀ ਸੀ ਇੱਧਰੋਂ ਬਲੌਂਗੀ ਸਾਈਡ ਤੋਂ, ਤੇ ਇੱਕ ਟੈਕਸੀ ਚਾਲਕ ਇੱਧਰੋਂ ਕ੍ਰੋਸ ਲੱਗਿਆ ਸੀ ਕਰਨ, ਤੇ ਇਹ ਤੇਜ਼ ਰਫ਼ਤਾਰੀ ਨਾਲ ਸੀਗੀ, ਸਵਾਰੀਆਂ ਸੀਗੀਆਂ ਵਿੱਚ, ਇਹ 'ਚ ਆ ਕੇ ਵੱਜੀ।
ਠੀਕ ਹੈ,
ਤੇ ਇਹ ਤਾਂ ਹੁਣ ਸਾਈਡ ਤੇ ਅਸੀਂ ਸਵੇਰ ਦੇ ਲੱਗੇ ਆ ਕਰਤੀ ਆ, ਇਹਦੇ ਵਿਚਾਲੇ ਸੀਗੀ ਇਹਦੇ ਤੇ ਟੈਕਸੀ ਅਸੀਂ ਕ੍ਰੇਨ ਮੰਗਾ ਕੇ ਇੱਥੇ ਭੇਜਤੀ। ਜਿਹੜੇ ਇੰਜਰਡ ਸੀਗੇ ਉਹ ਐਂਬੂਲੈਂਸ ਰਾਹੀਂ ਸਿਵਲ ਹਸਪਤਾਲ 'ਚ ਭੇਜਤੇ ਆ, ਵੈਸੇ ਠੀਕ ਨੇ, ਤੇ ਬਾਕੀ ਉਹਨਾਂ ਦੀ ਸਟੇਟਮੈਂਟ ਤੋਂ ਬਾਅਦ ਹੀ ਅਗਲੀ ਕਾਰਵਾਈ।
ਜੀ। ਤੇ ਬੇਸਿਕਲੀ ਗਲਤੀ ਕਿਹਦੀ ਦੇਖੀ ਤੁਸੀਂ, ਗਲਤੀ ਕਿਹਦੀ ਸੀਗੀ, ਟੈਂਪੂ ਟਰੈਵਲਰ ਵਾਲੇ ਦੀ ਜਾਂ ਟੈਕਸੀ ਦੀ ਸੀ?
ਹੁਣ ਇਹ ਤਾਂ ਇਹਦੀ ਸਟੇਟਮੈਂਟ ਤੋਂ ਪਤਾ ਲੱਗੂਗਾ ਜੀ। ਟੈਂਪੋ ਟਰੈਵਲ ਜਿਹੜਾ ਚਾਲਕ ਆ ਭੱਜ ਗਿਆ ਹੈ ਮੌਕੇ ਤੋਂ, ਜਿਹੜਾ ਅਹ, ਟੈਕਸੀ ਚਾਲਕ ਆ ਉਹਦੀ ਸਟੇਟਮੈਂਟ ਤੋਂ ਪਤਾ ਲੱਗੂਗਾ ਗਲਤੀ ਕਿਹਦੀ ਹੈ।
ਤੇ ਮਤਲਬ ਮੇਨ ਜਿਹੜਾ ਟੈਂਪੂ ਟਰੈਵਲਰ ਵਾਲਾ ਡਰਾਈਵਰ ਸੀਗਾ ਭੱਜ ਗਿਆ ਮੌਕੇ ਤੋਂ, ਫਰਾਰ ਹੋ ਗਿਆ।
ਮੌਕੇ ਤੋਂ ਉਹ ਮੌਕੇ ਤੋਂ ਭੱਜ ਗਿਆ ਜੀ।
ਇਹ ਇਹ ਪਤਾ ਲੱਗਾ ਵੀ ਕਿੰਨੇ ਲੋਕ ਸਵਾਰ ਸੀ ਇਹਦੇ ਵਿੱਚ?
ਇਹ 'ਚ ਬੱਚੇ ਵੀ ਸੀਗੇ ਤੇ ਅਹ, ਅਠਾਰਾਂ ਦੇ ਕਰੀਬ ਸਵਾਰੀਆਂ ਸਵਾਰ ਸੀ।
ਅਠਾਰਾਂ ਦੇ ਕਰੀਬ ਸਵਾਰ ਸੀ।
ਹਾਂ, ਪੰਜ ਛੇਆਂ ਦੇ ਸੱਟਾਂ ਲੱਗੀਆਂ ਨੇ ਟੈਂਪੋ ਟਰੈਵਲ ਵਾਲਿਆਂ ਦੇ, ਤੇ ਇੱਕ ਡਰਾਈਵਰ ਦੇ ਲੱਗੀ ਟੈਕਸੀ ਚਾਲਕ ਦੇ, ਬਾਕੀ ਠੀਕ ਨੇ।
ਬਿਲਕੁਲ। ਟੈਕਸੀ ਵਾਲਾ ਫਿਰ ਕਾਬੂ ਕਰ ਲਿਆ?
ਤੇ ਟੈਕਸੀ ਵਾਲਾ ਤਾਂ ਪਹਿਲਾਂ ਹੀ ਭੱਜ ਚੁੱਕਿਆ ਸੀਗਾ ਜਦੋਂ ਐਕਸੀਡੈਂਟ ਹੋਇਆ। ਇਹ ਨਹੀਂ, ਟੈਕਸੀ ਵਾਲਾ ਤਾਂ ਐਂਬੂਲੈਂਸ ਲੈ ਗਈ ਸੀਗੀ ਟੈਕਸੀ ਵਾਲੇ ਨੂੰ ਸਿਵਲ ਹਸਪਤਾਲ ਛੇ ਦੇ।
ਕਿੱਥੇ ਲੈ ਗਏ, ਕਿੱਥੇ ਗਏ? ਸਿਵਲ ਹਸਪਤਾਲ ਮੋਹਾਲੀ।
ਹਾਂਜੀ।
ਬਿਲਕੁਲ ਬਿਲਕੁਲ। ਸੋ ਅੱਗੇ ਦੀਆਂ ਤਸਵੀਰਾਂ ਨੇ ਉਹ ਵੀ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਦੇਖੋ ਵੀ ਜਿਹੜਾ ਹਰੇਕ ਤਰਫ ਕੱਚ ਖਿਲ ਰਿਹਾ ਹੋਇਆ, ਇਹ ਸਾਰੀ ਗੱਡੀ ਜਿਹੜੀ ਪੂਰੀ ਤਹਿਸ ਨਹਿਸ ਹੋ ਗਈ ਹੈ, ਪਰ ਖੱਚੇ ਜਿਹੜੇ ਨੇ ਉਹ ਉੱਡ ਚੁੱਕੇ ਨੇ। ਪਰ ਗਨੀਮਤ ਇਹ ਰਹੀ, ਬਾਰ-ਬਾਰ ਜ਼ਿਕਰ ਕਰ ਰਹੇ ਹਾਂ ਕਿ ਕੋਈ ਵੀ ਜਿਹੜੀ ਮੌਤ ਐਕਸੀਡੈਂਟ ਕਾਰਨ ਨਹੀਂ ਹੋਈ। ਲੇਕਿਨ ਇੱਥੇ ਗਲਤੀ ਕਿਹਦੀ ਸੀ ਇਸ ਦੇ ਬਾਰੇ ਜ਼ਿਕਰ ਜ਼ਰੂਰ ਕਰੀਏ ਕਿ ਇਹ ਰੋਂਗ ਸਾਈਡ ਤੋਂ ਜਿਹੜਾ ਜ਼ਿਕਰ ਹੈ ਕਿ ਏਅਰਪੋਰਟ ਰੋਡ ਵੱਲੋਂ ਰੋਂਗ ਸਾਈਡ ਤੋਂ ਆ ਰਹੀ ਸੀ, ਗਲਤ ਜਗ੍ਹਾ ਤੋਂ ਆ ਰਹੀ ਸੀ, ਤਾਂ ਉੱਥੇ ਹੀ ਇਹ ਪੂਰੀ ਘਟਨਾਕ੍ਰਮ ਇਹ ਘਟਨਾਕ੍ਰਮ ਜਿਹੜਾ ਵਾਪਰਿਆ ਤਾਂ ਬਲੌਂਗੀ ਤੋਂ ਏਅਰਪੋਰਟ ਰੋਡ ਵਾਲੇ ਸਵਾਰੀ ਅ, ਜਿਹੜੀ ਟੈਂਪੂ ਟਰੈਵਲਰ ਜਾ ਰਹੀ ਸੀ, ਜਗ੍ਹਾ ਜਗ੍ਹਾ ਕੱਚ ਜਿਹੜਾ ਉਹ ਮੇਨ ਏਅਰਪੋਰਟ ਰੋਡ ਦੇ ਉੱਤੇ ਖਿਲ ਰਿਹਾ ਹੋਇਆ। ਦੇਖੋ, ਸਮਾਨ ਜਿਹੜਾ ਹੈ ਉਹ ਵੀ ਬਾਹਰ ਡਿੱਗਾ ਹੋਇਆ ਦਿਖਾਈ ਦੇ ਰਿਹਾ। ਪਰ ਬੜਾ ਅ, ਵੱਡਾ ਹਾਦਸਾ ਜਿਹੜਾ ਅਸੀਂ ਜ਼ਿਕਰ ਕਰ ਸਕਦੇ ਹਾਂ ਕਿ ਸਵੇਰੇ ਤੜਕਸਾਰ ਮੋਹਾਲੀ ਦੇ ਵਿੱਚ ਹੋਇਆ। ਔਰ ਕੀ ਅ, ਹੁਣ ਜਿਹੜਾ ਨਿਕਲ ਕੇ ਆਉਂਦਾ ਹੈ, ਕਿਉਂਕਿ ਟੈਂਪੂ ਡਰਾਈਵਰ ਜਿਹੜਾ ਡਰਾਈਵਰ ਹੈ ਉਹ ਭੱਜ ਚੁੱਕਾ ਮੌਕੇ ਤੋਂ। ਟੈਕਸੀ ਚਾਲਕ ਨੂੰ ਪੁਲਿਸ ਨੇ ਅ, ਜਿਹੜਾ ਹੈਗਾ ਅ, ਉਹਦੇ ਬਿਆਨ ਲੈ ਕੇ ਅਗਲੀ ਕਾਰਵਾਈ ਜਿਹੜੀ ਉਹ ਆਰੰਭ ਦਿੱਤੀ ਗਈ ਹੈ। ਕੈਮਰਾ ਪਰਸਨ ਸਿਕੰਦਰ ਦੇ ਨਾਲ ਮਨਜੋਤ ਸਿੰਘ ਕਾਗ, PTC News, ਮੋਹਾਲੀ।